ਸੰਗਣਾ ਪਿਤਾ ਪਰਮੇਸ਼ਰ ਜੀ, ਗਾਉਣ ਵਜਾਉਣ ਦੀ ਸੁਰ ਕਲਾਮ ਤਾਕਤ ਬਖਸ਼ਣੀ ਆ। ਪਿਤਾ ਪਰਮੇਸ਼ਰ ਜੀ, ਅਕਲ ਬੁੱਧ ਤੁਹਾਡੇ ਕੋਲ ਆ। ਤੁਹਾਡੀ ਬਾਣੀ ਵਿੱਚ ਲਿਖਿਆ, ਜੇ ਕਿਸੇ ਨੂੰ ਬੁੱਧ ਦਾ ਘਾਟਾ ਤੇ ਮੇਰੇ ਕੋਲੋਂ ਮੰਗੇ, ਜਿਹੜਾ ਬਿਨਾਂ ਲਾਂਭਿਓ ਦਿੰਦਾ। ਪਿਤਾ ਪਰਮੇਸ਼ਰ ਜੀ, ਤੁਸੀਂ ਬਰਕਤ ਦੇ ਕੇ ਲਾਂਭਾ ਨਹੀਂ ਦਿੰਦੇ। ਪਿਤਾ ਪਰਮੇਸ਼ਰ ਜੀ, ਤੁਸੀਂ ਦਇਆ ਨਾਲ ਭਰੇ ਹੋ। ਸਭਨਾਂ ਦੇ ਅੰਗ ਸੰਗ ਰਹਿਣਾ ਪਿਤਾ ਪਰਮੇਸ਼ਰ ਜੀ, ਸਾਜ਼ ਵਜਾਉਣ ਵਾਲਿਆਂ ਦੇ ਵੀ, ਗਾਉਣ ਵਾਲਿਆਂ ਦੇ ਵੀ, ਜੋ ਇਸ ਭਵਨ ਦੀਆਂ ਲੋੜਾਂ ਥੋੜਾਂ ਨੇ, ਉਹ ਪੂਰੀਆਂ ਕਰਨ ਵਾਲੇ ਪਰਮੇਸ਼ਰ ਦੇ ਪਿਤਾ ਪਰਮੇਸ਼ਰ ਜੀ, ਤੁਸੀਂ ਪੂਰੀਆਂ ਕਰਨਾ ਵਾ, ਦਇਆ ਕਰਨੀ ਆ, ਕਿਰਪਾ ਕਰਨੀ ਆ। ਜੋ ਵੀ ਅੱਜ ਦਾ ਵਚਨ ਸੁਣਾਇਆ ਜਾਏ, ਜੋ ਵੀ ਤੁਹਾਡੇ ਦਾਸ ਨੇ ਵਚਨ ਸੁਣਾਉਣਾ, ਆਗਣਾ ਤਾਂ ਵਚਨ ਬਖਸ਼ਣਾ ਵਾ, ਤਾਂ ਤੋਂ ਸਿੱਖ ਕੇ ਕਲੀਸਿਆ ਤੱਕ ਸੁਣਾ ਸਕੇ। 30, 60, 100 ਗੁਣਾ ਫਲ ਲਿਆਉਣ ਦੀ ਹਜ਼ੂਰੀ ਤੇ ਭਰਪੂਰੀ ਬਖਸ਼ੀਏ। ਦੁਆ ਨੂੰ ਸੁਣਨਾ, ਕਬੂਲ ਕਰਨਾ ਮੰਗਣਾ ਤੇਰੇ ਬੇਟੇ ਖੁਦਾਵੰਦ ਯਿਸੂ ਮਸੀਹ ਦੇ ਵਸੀਲੇ ਨਾਂ ਤੇ, ਆਮੀਨ। ਹਾਲੇਲੂਇਆ। ਹਾਲੇਲੂਇਆ।
ਹਾਲੇਲੂਇਆ।
ਆਈਏ ਭਜਨ ਬੋਲਾਂਗੇ। ਹਾਲੇਲੂਇਆ। ਆਈਏ ਭਜਨ ਬੋਲਾਂਗੇ। ਇਹ ਬਾਣੀ ਮੇਰਾ ਸੱਚਾ ਸੌਦਾ, ਮੈਂ ਇਸ ਦਾ ਵਣਜਾਰਾ। ਇੱਕ ਇੱਕ ਅੱਖਰ ਪੜ੍ਹਾਂ ਮੈਂ ਇਸ ਦਾ, ਇੱਕ ਇੱਕ ਸ਼ਬਦ ਪਿਆਰਾ। ਇਹ ਬਾਣੀ ਮੇਰਾ ਸੱਚਾ ਸੌਦਾ, ਮੈਂ ਇਸ ਦਾ ਵਣਜਾਰਾ। ਸਾਰੇ ਬੋਲਾਂਗੇ ਹਾਲੇਲੂਇਆ। ਸੋ ਆਈਏ, ਸਾਰਿਆਂ ਨੇ ਹੱਥਾਂ ਨੂੰ ਖੋਲ੍ਹਣਾ ਤੇ ਮੂੰਹ ਤੋਂ ਗਾ ਕੇ ਨਾਲ ਸਾਥ ਦੇਣਾ। ਇਹ ਬਾਣੀ ਮੇਰਾ ਸੱਚਾ ਸੌਦਾ, ਮੈਂ ਇਸ ਦਾ ਵਣਜਾਰਾ। ਇਹ ਬਾਣੀ ਮੇਰਾ ਸੱਚਾ ਸੌਦਾ, ਮੈਂ ਇਸ ਦਾ ਵਣਜਾਰਾ। ਇੱਕ ਇੱਕ ਅੱਖਰ ਪੜ੍ਹਾਂ ਮੈਂ ਇਸ ਦਾ, ਇੱਕ ਇੱਕ ਅੱਖਰ ਪੜ੍ਹਾਂ ਮੈਂ ਇਸ ਦਾ, ਇੱਕ ਇੱਕ ਸ਼ਬਦ ਪਿਆਰਾ। ਇਹ ਬਾਣੀ ਮੇਰਾ ਸੱਚਾ ਸੌਦਾ, ਮੈਂ ਇਸ ਦਾ ਵਣਜਾਰਾ। ਇਹ ਬਾਣੀ ਮੇਰਾ ਸੱਚਾ ਸੌਦਾ,
ਮੈਂ ਇਸ ਦਾ ਵਣਜਾਰਾ।
ਇਹ ਬਾਣੀ ਮੇਰਾ ਸੱਚਾ ਸੌਦਾ, ਮੈਂ ਇਸ ਦਾ ਵਣਜਾਰਾ।
ਇਹ ਬਾਣੀ ਮੇਰਾ ਸੱਚਾ ਸੌਦਾ, ਮੈਂ ਇਸ ਦਾ ਵਣਜਾਰਾ।
ਇੱਕ ਇੱਕ ਅੱਖਰ ਪੜ੍ਹਾਂ ਮੈਂ ਇਸ ਦਾ, ਇੱਕ ਇੱਕ ਅੱਖਰ ਪੜ੍ਹਾਂ ਮੈਂ ਇੱਕ ਇੱਕ ਸ਼ਬਦ ਪਿਆਰਾ।
ਇਸ ਦਾ,
ਇਹ ਬਾਣੀ ਮੇਰਾ ਸੱਚਾ ਸੌਦਾ, ਮੈਂ ਇਸ ਦਾ ਵਣਜਾਰਾ। ਇਹ ਬਾਣੀ ਮੇਰਾ ਸੱਚਾ ਸੌਦਾ, ਹਰ ਕਿਸੇ ਨਾਲ ਪਿਆਰ ਕਰੋ, ਬਾਣੀ ਸਬਕ ਸੁਣਾਉਂਦੀ ਏ।
ਹਰ ਕਿਸੇ ਨਾਲ ਪਿਆਰ ਕਰੋ, ਬਾਣੀ ਸਬਕ ਸਿਖਾਉਂਦੀ ਏ।
ਹਰ ਕਿਸੇ ਨਾਲ ਪਿਆਰ ਕਰੋ, ਬਾਣੀ ਸਬਕ ਸੁਣਾਉਂਦੀ ਏ।
ਹਰ ਕਿਸੇ ਨਾਲ ਪਿਆਰ ਕਰੋ, ਬਾਣੀ ਸਬਕ ਸਿਖਾਉਂਦੀ ਏ।
ਰਾਹੀ ਭੁੱਲੇ ਭਟਕਿਆਂ ਨੂੰ ਏ ਸਿੱਧੇ ਰਾਹੇ ਪਾਉਂਦੀ ਏ।
ਰਾਹੀ ਭੁੱਲੇ ਭਟਕਿਆਂ ਨੂੰ ਏ ਸਿੱਧੇ ਰਾਹੇ ਲਾਉਂਦੀ ਏ।
ਰਾਹੀ ਭੁੱਲੇ ਭਟਕਿਆਂ ਨੂੰ ਏ ਸਿੱਧੇ ਰਾਹੇ ਪਾਉਂਦੀ ਏ।
ਰਾਹੀ ਭੁੱਲੇ ਭਟਕਿਆਂ ਨੂੰ ਏ ਸਿੱਧੇ ਰਾਹੇ ਲਾਉਂਦੀ ਏ।
ਸਿੱਧੇ ਰਾਹੇ ਪਾਉਂਦੀ ਏ।
ਸਿੱਧੇ ਰਾਹੇ ਪਾਉਂਦੀ ਏ।
ਸਿੱਧੇ ਰਾਹੇ ਪਾਉਂਦੀ ਏ।
ਸਿੱਧੇ ਰਾਹੇ ਪਾਉਂਦੀ ਏ।
ਨਜ਼ਰ ਕਰਮ ਦੀ ਕਰ ਦੇਂਦਾ,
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 ਬਣਦਾ ਆਪ ਸਹਾਰਾ।
ਇਹ ਬਾਣੀ ਮੇਰਾ ਸੱਚਾ ਸੌਦਾ, ਮੈਂ ਸੁਣਾ ਵਣਜਾਰਾ। ਇਹ ਬਾਣੀ ਮੇਰਾ ਸੱਚਾ ਸੌਦਾ।
ਇਹ ਬਾਣੀ ਦੇ ਸੁੱਚੇ ਮੋਤੀ ਜੋ ਇਸ ਨੂੰ ਮਨਜ਼ੂਰ ਕਰੇ।
ਇਹ ਬਾਣੀ ਦੇ ਸੁੱਚੇ ਮੋਤੀ ਜੋ ਇਸ ਨੂੰ ਮਨਜ਼ੂਰ ਕਰੇ।
ਇਹ ਬਾਣੀ ਦੇ ਸੁੱਚੇ ਮੋਤੀ ਜੋ ਇਸ ਨੂੰ ਮਨਜ਼ੂਰ ਕਰੇ।
ਇਹ ਬਾਣੀ ਦੇ ਸੁੱਚੇ ਮੋਤੀ ਜੋ ਇਸ ਨੂੰ ਮਨਜ਼ੂਰ ਕਰੇ।
ਉਹ ਪਾਪਾਂ ਤੋਂ ਕਰਦਾ ਤੋਬਾ, ਜੋ ਇਸ ਨੂੰ ਕਬੂਲ ਕਰੇ।
ਉਹ ਪਾਪਾਂ ਤੋਂ ਕਰਦਾ ਤੋਬਾ, ਜੋ ਇਸ ਨੂੰ ਕਬੂਲ ਕਰੇ।
ਉਹ ਪਾਪਾਂ ਤੋਂ ਕਰਦਾ ਤੋਬਾ, ਜੋ ਇਸ ਨੂੰ ਕਬੂਲ ਕਰੇ।
ਉਹ ਪਾਪਾਂ ਤੋਂ ਕਰਦਾ ਤੋਬਾ, ਜੋ ਇਸ ਨੂੰ ਕਬੂਲ ਕਰੇ।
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 ਨਜ਼ਰ ਕਰਮ ਦੀ ਕਰ ਦੇਂਦਾ,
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 ਕਰਦਾ ਆਪ ਸਹਾਰਾ।
ਇਹ ਬਾਣੀ ਮੇਰਾ ਸੱਚਾ ਸੌਦਾ, ਮੈਂ ਦਾ ਵਣਜਾਰਾ। ਇਹ ਬਾਣੀ ਮੇਰਾ ਸੱਚਾ ਸੌਦਾ।
ਇੱਕ ਇੱਕ ਅੱਖਰ ਪੜ੍ਹਾਂ ਮੈਂ ਇਸ ਦਾ, ਇੱਕ ਇੱਕ ਅੱਖਰ
ਪੜ੍ਹਾਂ ਮੈਂ ਇਸ ਦਾ,
ਇੱਕ ਇੱਕ ਸ਼ਬਦ ਪਿਆਰਾ।
ਇਹ ਬਾਣੀ ਮੇਰਾ ਸੱਚਾ ਸੌਦਾ, ਮੈਂ ਦਾ ਵਣਜਾਰਾ। ਇਹ ਬਾਣੀ ਮੇਰਾ ਸੱਚਾ ਸੌਦਾ,
ਮੈਂ ਦਾ ਵਣਜਾਰਾ।
ਇਹ ਬਾਣੀ ਮੇਰਾ ਸੱਚਾ ਸੌਦਾ।
ਹਰ ਕਿਸੇ ਨਾਲ ਪਿਆਰ ਕਰੋ, ਬਾਣੀ ਸਬਕ ਸੁਣਾਉਂਦੀ ਏ।
ਹਰ ਕਿਸੇ ਨਾਲ ਪਿਆਰ ਕਰੋ, ਬਾਣੀ ਸਬਕ ਸੁਣਾਉਂਦੀ ਏ।
ਹਰ ਕਿਸੇ ਨਾਲ ਪਿਆਰ ਕਰੋ, ਇਹ ਬਾਣੀ ਸਬਕ ਸੁਣਾਉਂਦੀ ਏ।
ਹਰ ਕਿਸੇ ਨਾਲ ਪਿਆਰ ਕਰੋ, ਬਾਣੀ ਸਬਕ ਸੁਣਾਉਂਦੀ ਏ।
ਰਾਹੀ ਭੁੱਲੇ ਭਟਕਿਆਂ ਨੂੰ ਏ ਸਿੱਧੇ ਰਾਹੇ ਪਾਉਂਦੀ ਏ। ਹਾਂ,
ਰਾਹੀ ਭੁੱਲੇ ਭਟਕਿਆਂ ਨੂੰ ਏ ਸਿੱਧੇ ਰਾਹੇ ਪਾਉਂਦੀ ਏ।
ਰਾਹੀ ਭੁੱਲੇ ਭਟਕਿਆਂ ਨੂੰ ਏ ਸਿੱਧੇ ਰਾਹੇ ਪਾਉਂਦੀ ਏ।
ਰਾਹੀ ਭੁੱਲੇ ਭਟਕਿਆਂ ਨੂੰ ਏ ਸਿੱਧੇ ਰਾਹੇ ਪਾਉਂਦੀ ਏ।
ਨਜ਼ਰ ਕਰਮ ਦੀ ਕਰ ਦੇਂਦਾ,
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 ਕਰਦਾ ਆਪ ਸਹਾਰਾ।
ਇਹ ਬਾਣੀ ਮੇਰਾ ਸੱਚਾ ਸੌਦਾ, ਮੈਂ ਦਾ ਵਣਜਾਰਾ।
ਇਹ ਬਾਣੀ ਮੇਰਾ ਸੱਚਾ ਸੌਦਾ, ਮੈਂ ਸਦਾ ਵਣਜਾਰਾ।
ਇੱਕ ਇੱਕ ਅੱਖਰ ਪੜ੍ਹਾਂ ਮੈਂ ਇਸ ਦਾ,
ਇੱਕ ਇੱਕ ਅੱਖਰ ਪੜ੍ਹਾਂ ਮੈਂ ਇਸ ਦਾ,
ਇੱਕ ਇੱਕ ਸ਼ਬਦ ਪਿਆਰਾ।
ਇਹ ਬਾਣੀ ਮੇਰਾ ਸੱਚਾ ਸੌਦਾ, ਮੈਂ ਸਦਾ ਵਣਜਾਰਾ। ਇਹ ਬਾਣੀ ਮੇਰਾ ਸੱਚਾ ਸੌਦਾ, ਵਣਜਾਰਾ।
ਮੈਂ ਸਦਾ
ਇਹ ਬਾਣੀ ਮੇਰਾ ਸੱਚਾ ਸੌਦਾ, ਵਣਜਾਰਾ।
ਮੈਂ ਸਦਾ
ਇਹ ਬਾਣੀ ਮੇਰਾ ਸੱਚਾ
ਸੌਦਾ। ਹਾਲੇਲੂਇਆ।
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 ਹਾਲੇਲੂਇਆ। ਸੋ ਆਈਏ, ਇੱਕ ਭਜਨ ਅਸੀਂ ਹੋਰ ਸਾਰੀ ਸੰਗਤ ਨਾਲ ਮਿਲ ਕੇ ਬੋਲਾਂਗੇ। ਲਿਖਿਆ ਹੈ ਕਿ ਲੋਕ ਜਿਹੜੇ ਨੇ ਉਹ ਚਿਹਰਿਆਂ ਨੂੰ ਬਦਲਦੇ ਨੇ, ਪਰ ਖੁਦਾਵੰਦ ਯਿਸੂ ਮਸੀਹ ਜਿਹੜਾ ਵਾ ਉਹ ਦਿਲਾਂ ਨੂੰ ਬਦਲਦਾ, ਜੀਵਨਾਂ ਨੂੰ ਬਦਲਦਾ ਵਾ। ਸੋ ਜੋ ਜੋ ਵੀ ਖੁਦਾਵੰਦ ਯਿਸੂ ਮਸੀਹ ਦੇ ਕੋਲੋਂ ਮੰਗਦਾ ਵਾ, ਸੋ ਯਿਸੂ ਮਸੀਹ ਉਹਨਾਂ ਨੂੰ ਬਰਕਤਾਂ ਦੇ ਨਾਲ ਬਹਾਲ ਕਰਦਾ ਵਾ। ਸੋ ਸਾਰੀ ਸੰਗਤ ਦੇ ਨਾਲ ਮਿਲ ਕੇ ਅਸੀਂ ਭਜਨ ਬੋਲਾਂਗੇ ਕਿ ਖੁਦਾਵੰਦ ਯਿਸੂ ਮਸੀਹ ਹਿਰਦਿਆਂ ਤੇ ਗੁਰਦਿਆਂ ਦੀ ਆਵਾਜ਼ਾਂ ਜਾਂਚਣ ਵਾਲਾ ਪਰਮੇਸ਼ਰ ਆ। ਲੋਕ ਜਿਹੜੇ ਨੇ ਆਪੋ ਆਪਣੇ ਚਿਹਰਿਆਂ ਨੂੰ ਬਦਲਦੇ ਨੇ, ਪਰ ਯਿਸੂ ਮਸੀਹ ਜਿਹੜਾ ਉਹ ਜੀਵਨਾਂ ਨੂੰ ਬਦਲਦਾ ਵਾ। ਸਾਰੇ ਬੋਲਾਂਗੇ ਹਾਲੇਲੂਇਆ।
ਹਾਲੇਲੂਇਆ।
ਲੋਗ ਚਿਹਰੇ ਬਦਲਤੇ ਹੈਂ, ਯਿਸੂ ਜੀਵਨ ਬਦਲਤਾ ਹੈ। ਲੋਗ ਚਿਹਰੇ ਬਦਲਤੇ ਹੈਂ, ਯਿਸੂ ਜੀਵਨ ਬਦਲਤਾ ਹੈ। वो दीपक बना ਦੇਤਾ ਹੈ, ਯਿਸੂ ਦੀਪਕ ਬਣਾ ਦੇਤਾ ਹੈ, ਜੋ ਹਨੇਰੋਂ ਮੇਂ ਜਲਤਾ ਹੈ। ਲੋਗ ਚਿਹਰੇ ਬਦਲਤੇ ਹੈਂ, ਯਿਸੂ ਜੀਵਨ ਬਦਲਤਾ ਹੈ। ਸਾਰੇ ਬੋਲਾਂਗੇ ਹਾਲੇਲੂਇਆ।
ਹਾਲੇਲੂਇਆ।
ਸੋ ਆਪਣੇ ਹੱਥਾਂ ਨੂੰ ਖੋਲ੍ਹਦਾ ਹੈ। ਲੋਗ ਚਿਹਰੇ ਬਦਲਤੇ ਹੈਂ, ਯਿਸੂ ਜੀਵਨ ਬਦਲਤਾ ਹੈ।
लोग चेहरे बदलते हैं,
ਲੋਗ ਚਿਹਰੇ ਬਦਲਤੇ ਹੈ, ਯਿਸੂ ਜੀਵਨ ਬਦਲਤਾ।
यीशु जीवन बदलता है।
ਤਨਹਾ ਅਗਰ ਹੋ कभी रोने नहीं देता।
तन्हा अगर हो, कभी रोने नहीं देता।
ਤਨਹਾ ਅਗਰ ਵੀ ਹੋ, कभी रोने नहीं देता।
कभी रोने नहीं देता।
गेहूं के दानों को कभी सोने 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 नहीं देता।
कभी सोने नहीं देता।
कभी
वो कभी सोने नहीं देता, कभी सोने नहीं देता। जिसे पोता है यीशु, जिसे पोता है यीशु, हर हाल में पलता है। लोग चेहरे बदलते हैं, यीशु जीवन बदलता है। लोग चेहरे बदलते हैं, यीशु जीवन बदलता है। लोग चेहरे बदलते हैं, यीशु जीवन बदलता है। वो अपने लोगों की कश्ती में आता है। वो अपने लोगों की कश्ती में आता है। वो अपने लोगों की कश्ती में आता है। उठती हुई लहरों को यीशु आके बिठाता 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 है। यीशु आके बिठाता है। यीशु आके बिठाता है। यीशु आके बिठाता है। यीशु आके छुड़ाता है। जो तकता है यीशु को, जो तकता है यीशु को, वाणी पर चलता है। लोग चेहरे बदलते हैं, यीशु जीवन
बदलता है।
लोग चेहरे बदलते हैं, यीशु जीवन बदलता है।
लोग चेहरे बदलते हैं, यीशु जीवन बदलता है।
वो दीपक बना देता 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 है।
जो अंधेरों में जलता है। लोग चेहरे
बदलते हैं, यीशु जीवन बदलता है।
लोग चेहरे बदलते हैं,
यीशु जीवन बदलता है।
लोग चेहरे बदलते हैं, यीशु जीवन बदलता है।
लोग चेहरे बदलते हैं, यीशु जीवन बदलता है।
वो अपनी दुल्हन को कुएं पे बिठाता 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 है।
मैं दुल्हा हूँ तेरा, उसको ही बताता है।
मैं दुल्हा हूँ तेरा, उसको ही बताता है।
मैं दुल्हा हूँ तेरा, उसको ही बताता है।
उसको ही बताता है।
घर में धन यीशु का, घर में धन यीशु का, हर हाल में उछलता लोग चेहरे बदलते हैं, यीशु जीवन बदलता है। लोग चेहरे बदलते हैं, यीशु जीवन बदलता है। लोग चेहरे बदलते हैं, यीशु जीवन बदलता है।
लोग चेहरे बदलते हैं, यीशु जीवन बदलता है।
वो दीपक बना देता है,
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 जो अंधेरों में जलता है। लोग
चेहरे बदलते हैं, यीशु जीवन बदलता है।
लोग चेहरे बदलते हैं, यीशु जीवन बदलता है।
लोग चेहरे बदलते हैं, यीशु जीवन बदलता है।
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 ਹਾਲੇਲੂਇਆ।
ਹਾਲੇਲੂਇਆ। ਪਰਮੇਸ਼ਰ ਦੀ ਬਾਣੀ ਵਿੱਚੋਂ ਰਾਜਨ ਦੇ ਦੁਆਰਾ ਭਜਨ ਸੁਣਿਆ ਹੈ। ਲੋਕ ਚਿਹਰੇ ਬਦਲਣ, ਪ੍ਰਭੂ ਯਿਸੂ ਮਸੀਹ ਜਿਹੜਾ ਹੈ, ਉਹ ਸਾਡੇ ਮਨਾਂ ਨੂੰ ਤੇ ਜੀਵਨ ਨੂੰ ਬਦਲ ਦਿੰਦਾ ਹੈ। ਤੇ ਅਸੀਂ ਉਹਦੇ ਕਦਮਾਂ 'ਚ ਆਣ ਕੇ ਮੰਗ ਲਿਆ ਤੇ ਪਰਮੇਸ਼ਰ ਸਾਡੇ ਜੀਵਨ ਜਿਹੜੇ ਹੈ ਬਦਲਦਾ, ਘਰਾਂ 'ਚ ਸੁੱਖ ਸ਼ਾਂਤੀ ਬਖਸ਼ਦਾ ਹੈ, ਬਰਕਤਾਂ ਦਿੰਦਾ ਹੈ ਤੇ ਦੁੱਖਾਂ ਤੇ ਮੁਸੀਬਤਾਂ ਤੋਂ ਛੁਟਕਾਰਾ ਦੇ ਦਿੰਦਾ ਹੈ। ਆਈਏ ਅਸੀਂ ਫਿਰ ਸਭ ਭੈਣ ਭਾਈ ਪ੍ਰਾਰਥਨਾ ਦੀ ਹਾਲਤ ਤੇ ਜਾਵਾਂਗੇ। ਪ੍ਰਾਰਥਨਾ ਸਮਾਂ ਹੋ ਗਿਆ, ਭੈਣ ਬੁੱਢੇ ਆਜ਼ਾਦ ਨਗਰ ਤੋਂ ਆਏ, ਉਹਨਾਂ ਨਾਲ ਮਿਲ ਕੇ ਅਸੀਂ ਪ੍ਰਾਰਥਨਾ ਕਰਾਂਗੇ। ਉਹ ਬੱਚੀ ਛੋਟੀ, ਉਹਨਾਂ ਬੱਚਿਆਂ ਦੇ ਨਾਲ ਰੀਤੂ ਹੋਰਾਂ ਨਾਲ ਮਿਲ ਕੇ ਇੱਕ ਭਜਨ ਬੋਲਾਂਗੇ।
ਹਾਲੇਲੂਇਆ, ਹਾਲੇਲੂਇਆ। ਪਵਿੱਤਰ ਖੁਦਾ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਪ੍ਰਭੂ ਯਿਸੂ ਜੀ, ਅੱਜ ਦੇ ਸੋਹਣੇ ਸੁੰਦਰ ਸਮੇਂ ਵਾਸਤੇ। ਪ੍ਰਭੂ ਜੋ ਤੁਸੀਂ ਸਾਡੀ ਜ਼ਿੰਦਗੀ ਵਿੱਚ ਲੈ ਕੇ ਆਏ ਪ੍ਰਭੂ ਜੀ, ਦੋ ਪਹਿਰ ਮਿੱਠੀ ਪਿਆਰੀ ਨੀਂਦ ਦਿੱਤੀ, ਸੁਬਹ ਦੀ ਰੋਸ਼ਨੀ ਵਿਖਾਈ ਮੇਰੇ ਖੁਦਾਇਆ। ਬਹੁਤ ਸਾਰੀਆਂ ਔਕੜਾਂ ਤੇ ਮੁਸ਼ਕਲਾਂ ਤੇ ਮੁਸੀਬਤਾਂ ਤੋਂ ਬਚਾ ਕੇ ਰੱਖਿਆ। ਤੁਹਾਡਾ ਧੰਨਵਾਦ ਤੇ ਤੁਹਾਡਾ ਮੈਂ ਸ਼ੁਕਰ ਕਰਦੀ ਹਾਂ ਬਾਪ ਪਿਤਾ ਜੀ। ਸਹੀ ਸਲਾਮਤ ਤੁਸੀਂ ਸਾਨੂੰ ਆਪਣੀ ਪਾਕ ਹਜ਼ੂਰੀ ਵਿੱਚ ਲੈ ਕੇ ਆਏ ਮੇਰੇ ਬਾਪ ਪਿਤਾ ਪਰਮੇਸ਼ਰ ਮੇਰੇ ਖੁਦਾਇਆ।
ਹਾਲੇਲੂਇਆ।
ਜਿੰਨੀਆਂ ਰੂਹਾਂ ਤੇਰੇ ਭਵਨ ਦੇ ਵਿੱਚ ਆਈਆਂ ਨੇ, ਆਸਾਂ ਉਮੀਦਾਂ ਲੈ ਕੇ ਪ੍ਰਭੂ ਯਿਸੂ ਜੀ, ਇੱਕ ਇੱਕ ਰੂਹ ਦੀ ਆਸ ਉਮੀਦ ਨੂੰ ਪੂਰਿਆ ਕਰਨਾ। ਜੇ ਕੋਈ ਦੁਖੀ ਬਿਮਾਰ ਲਾਚਾਰ ਆ ਤੇ ਛੂ ਕੇ ਚੰਗਿਆਂ ਕਰਨਾ ਬਾਪ ਪਿਤਾ ਪਰਮੇਸ਼ਰ। ਪ੍ਰਭੂ ਯਿਸੂ ਜੀ, ਮੈਂ ਖਾਸ ਪ੍ਰਾਰਥਨਾ ਕਰਦੀ ਹਾਂ ਨੌਜਵਾਨਾਂ ਬੇਟਿਆਂ ਵਾਸਤੇ ਪ੍ਰਭੂ ਜੀ, ਜੋ ਤੇਰੇ ਨਾਮ ਦੀ ਉਸਤਤ ਤੇ ਵਡਿਆਈ ਮਹਿਮਾ ਕਰਦੇ ਨੇ ਗੀਤਾਂ ਦੇ ਰਾਹੀਂ, ਭਜਨਾਂ ਦੇ ਰਾਹੀਂ। ਸਵਰਗੀ ਬਾਪ ਪਿਤਾ ਪਰਮੇਸ਼ਰ, ਇਹਨਾਂ ਦੇ ਹੋਠਾਂ ਨੂੰ ਸੋਹਣਾ ਪਿਤਾ ਪਰਮੇਸ਼ਰ, ਹੋਰ ਵੀ ਅੱਗੇ ਵਧਣ ਦਾ ਫਜ਼ਲ ਦੇਣਾ ਪ੍ਰਭੂ ਪਿਤਾ ਪਰਮੇਸ਼ਰ।
ਹਾਲੇਲੂਇਆ।
ਪ੍ਰਭੂ ਯਿਸੂ ਜੀ, ਸਾਡੇ ਦੁੱਖਾਂ ਦੇ ਦਿਹਾੜੇ ਚੱਲਦੇ ਨੇ ਫਾਸਟ ਰੋਜ਼ਿਆਂ ਦੇ, ਮੇਰੇ ਖੁਦਾ, ਮੇਰੇ ਪ੍ਰਭੂ ਯਿਸੂ ਜੀ, ਜਿਨ੍ਹਾਂ ਰੂਹਾਂ ਨੇ ਪ੍ਰਭੂ ਪਿਤਾ ਜੀ, ਬੇਟੀਆਂ ਔਰ ਬੇਟਿਆਂ ਨੇ ਰੋਜ਼ੇ ਫਾਸਟ ਰੱਖੇ ਨੇ ਪ੍ਰਭੂ ਜੀ, ਉਹਨਾਂ ਨੂੰ ਆਪਣੀ ਸ਼ਕਤੀ ਵਿੱਚੋਂ ਸ਼ਕਤੀ, ਬਲ ਵਿੱਚੋਂ ਬਲ ਬਖਸ਼ਣਾ, ਕਿੱਲਾਂ ਵਾਲੇ ਹੱਥਾਂ ਨਾਲ ਛੂਹਣਾ, ਪਾਕ ਤੇ ਪਵਿੱਤਰ ਕਰਨਾ ਪ੍ਰਭੂ ਜੀ, ਆਪਣੇ ਖੂਨ ਵਿੱਚ ਕਵਰ ਕਰਨਾ।
ਹਾਲੇਲੂਇਆ।